ਮਾਡਲ, ਇਹ 10,000 ਰੁਪਏ ਵਾਲੀ ਕਾਰ ਆ ਗਈ।
10,000 ਰੁਪਈਆਂ ਦੀ ਕਾਰ।
10,000 ਰੁਪਏ ਦੇ ਕੇ ਚੱਕ ਦੋ ਫੱਟੇ, ਲੈ ਜਾਓ ਬਸ।
ਠੀਕ ਹੈ, ਲੈ ਵੀ
ਇੱਕ ਆਹ ਖੜੀ ਹੈ, ਇੱਕ ਉਹ ਮਗਰ ਖੜੀ ਹੈ। 10-10 ਹਜ਼ਾਰ ਰੁਪਏ ਦੇ ਕੇ ਦੋਨੇ ਤੁਸੀਂ ਲਿਜਾ ਸਕਦੇ ਹੋ ਤੇ 30,000 ਰੁਪਏ ਨਾਲ ਹੀ ਦੇ ਦਾਂਗੇ ਤਾਂ।
ਠੀਕ ਹੈ। ਲੈ ਵੀ 30,000 ਰੁਪਏ ਦੇ ਕੇ ਕਾਰ ਲਿਜਾ ਸਕਦੇ ਹੋ।
ਹਾਂ, ਸਾਰਾ ਲੋਨ ਹੀ ਕਰਾ ਦਾਂਗੇ।
3.5 ਲੱਖ ਰੁਪਈਆਂ ਦੀ 2015 ਮਾਡਲ ਕਾਰ ਹੈ, ਲੈ ਜਾਓ ਜੇ ਕਿਸੇ ਨੇ ਕਾਰ ਲੈਣੀ ਹੈ। ਇਸ ਰੇਟ 'ਚ ਨਹੀਂ ਕਾਰ ਮਿਲਣੀ, ਸਾਰੇ ਮਾਰਕੀਟ 'ਤੇ ਗੇੜਾ ਦੇ ਆਓ ਚਾਹੇ। ਅੱਛਾ, ਲੋਨ ਕਿੰਨੇ ਦੇ ਕੇ ਹੋ ਜੂ ਬਾਈ ਇਹ?
50,000 ਰੁਪਏ ਦੇ ਕੇ ਕੋਈ ਵੀ ਕਾਰ ਲੈ ਜਾਓ, 50,000 ਰੁਪਏ ਦੇ ਕੇ ਤੁਸੀਂ ਲਿਆ ਸਕਦੇ ਹੋ ਜੀ।
ਠੀਕ ਹੈ, ਲੈ 50,000 ਦੇ ਕੇ ਕਾਰ ਲਿਜਾ ਸਕਦੇ ਹੋ ਬਾਈ। ਕੰਡੀਸ਼ਨ?
ਹਾਂਜੀ ਜੀ, ਫਸਟ ਓਨਰ ਹੈ, ਬਿਲਕੁਲ ਨਵੀਂ ਕਾਰ ਹੈ, 65,000 ਕਿਲੋਮੀਟਰ ਚੱਲੀ ਹੈ, 2.5 ਲੱਖ ਰੁਪਏ ਡਿਮਾਂਡ ਹੈ ਜੀ, ਸਿੰਗਲ ਏਅਰ ਬੈਗ।
ਹਾਂਜੀ, ਸਿੰਘ ਪੰਜਾਬ ਨੰਬਰ ਦੀ ਬਾਈ ਹਨਾ, 7775 ਨੰਬਰ ਹੈ ਕਾਰ ਦਾ।
ਹਾਂਜੀ,
ਮਾਨਤਾਨ ਮੌਕੇ ਤੇ ਹੋ ਜੂ ਬਾਈ ਹਨਾ, ਜਿੰਨਾ ਮਰਜ਼ੀ ਰੇਟ 'ਚ ਢਾਲੇ ਬਾਈ, ਬਹੁਤ ਰੇਟ ਘਟਾਉਂਦਾ ਬਾਈ ਹਨਾ ਅੱਗੇ। 1,35,000 ਰੁਪਈਆ ਦੇ। ਲੈ ਵੀ ਨੰਬਰ ਸਾਰੇ ਪੰਜਾਬ ਨੇ, ਜਿਹੜੇ ਤੁਸੀਂ ਕਹਿਣਾ ਨਾ ਬਾਈ ਯਾਰ ਸਾਨੂੰ Punjab number ਮਿਲ ਜਾਣ ਹਨਾ, ਤਾਂ ਆਹ ਨੰਬਰ ਹੈਗੇ।
A to Z। ਹਾਂਜੀ ਹਾਂਜੀ,
ਇੱਕ ਗੱਲ ਹੋਰ, ਸਾਰੇ ਅਲੱਗ-ਅਲੱਗ ਸ਼ਹਿਰਾਂ ਦੇ ਨੰਬਰ ਨੇ, ਕੋਈ ਇੱਕ ਸ਼ਹਿਰ ਦੇ ਨੰਬਰ ਨਹੀਂ ਹੈਗੇ ਆਪਣੇ ਲਵੇ।
ਹਾਂ, ਸਾਰੇ ਲੱਗ ਸਕਦੇ।
ਜਿਵੇਂ ਆਹ ਮਾਨਸਾ ਦਾ ਨੰਬਰ ਹੈ, ਉਹ ਪਟਿਆਲੇ ਦਾ ਨੰਬਰ ਹੈ, ਉਹ ਉਧਰ ਸੰਗਰੂਰ ਦਾ ਨੰਬਰ ਹੈ ਬਾਈ ਹਨਾ, ਉਧਰ ਲੁਧਿਆਣੇ ਦਾ, ਬਰਨਾਲੇ ਦਾ ਹਨਾ।
ਉਹ ਸੰਗਰੂਰ ਦਾ ਗਿਆ ਜੀ, ਅੱਗੇ ਲੁਧਿਆਣੇ ਦਾ ਗਿਆ ਜੀ। ਹਾਂਜੀ, ਇੱਧਰ 65 ਆ ਗਿਆ ਜੀ ਪੀਵੀ।
ਹਾਂਜੀ ਬਈ ਮਿੱਤਰੋ, ਬਾਈ ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ My Ride Dhuri page ਦੇ ਉੱਤੇ। ਅੱਜ ਆਪਾਂ ਚੀਮੇ ਆਏ ਬਾਈ ਹਨਾ, ਬਾਈ ਹੋਰੀ ਆਪਣੇ ਨਾਲ ਨੇ ਸ਼ਰਮਾ ਜੀ, ਇਹਨਾਂ ਨਾਲ ਗੱਲਬਾਤ ਕਰਾਂਗੇ ਸ਼ਰਮਾ ਮੋਟਰ ਤੇ। ਬਾਈ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਮੇਰੇ ਪੇਜ ਦੇ ਉੱਤੇ ਹਨਾ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਤੇ ਬਾਈ 6:32 ਹੋ ਗਏ ਸਵੇਰ ਦੇ, ਅਸੀਂ 4 ਵਜੇ ਚੱਲੇ ਸੀਗੇ ਤੇ ਬਾਈ ਹੋਰਾਂ ਲਵੇ ਅੱਜ ਆਏ ਆਪਾਂ ਵੀਡੀਓ ਕਰਨਾ। ਅੱਜ ਆਪਾਂ ਗੱਲ ਕਰਾਂ ਬਈ 4-5 ਕਾਰਾਂ ਇਦਾਂ ਦੀਆਂ ਜਿਹੜੀਆਂ ਆਪਣੇ 10,000 ਰੁਪਏ ਦੇ ਕੇ ਤੁਸੀਂ ਕਾਰ ਲਿਜਾ ਸਕਦੇ ਹੋ, ਤੇ ਬਾਕੀ ਸਾਰੀਆਂ ਕਾਰਾਂ ਇਦਾਂ ਦੀਆਂ ਜਿਹੜੀਆਂ 50-50,000 ਰੁਪਏ ਦੇ ਕੇ ਤੁਸੀਂ ਲੈ ਕੇ ਜਾ ਸਕਦੇ ਹੋ।
ਹਾਂਜੀ,
ਠੀਕ ਹੈ, ਬਾਕੀ ਤੁਹਾਡਾ ਲੋਨ ਹੋ ਜਾਣਾ ਤੇ ਕਾਰਾਂ ਵੀ ਇੱਕ ਨੰਬਰ ਤੁਹਾਨੂੰ ਮਿਲਣਗੀਆਂ। ਅੱਜ ਆਪਾਂ ਵਾਹਵਾ ਟਾਈਮ ਬਾਅਦ ਆਇਆ ਬਾਈ ਹੋਰਾਂ ਲਵੇ। ਵੀਰੇ ਕਿਹੜੇ ਕਿਹੜੇ ਕਾਰਾਂ ਰਹਿਣਗੀਆਂ ਤੇ ਕੰਡੀਸ਼ਨ ਕਿੱਦਾਂ ਦੀ ਹੋਊਗੀ?
ਇੱਕ ਨੰਬਰ ਕੰਡੀਸ਼ਨ ਹੋਊਗੀ, ਸਾਰੀਆਂ ਪੰਜਾਬ ਨੰਬਰ ਦੀਆਂ ਹੋਣਗੀਆਂ ਜੀ।
ਹਾਂਜੀ
ਤੇ ਕੋਈ ਵੀ ਕਾਰ ਜਿਵੇਂ ਆਲਟੋ ਹੋਊਗੀ, K10 ਹੋਊਗੀ, 10,000 ਰੁਪਏ ਦੇ ਕੇ ਤੁਸੀਂ ਲੈ ਜਾ ਸਕਦੇ ਹੋ। ਤੇ ਹਰ ਤਰ੍ਹਾਂ ਦੀ ਕਾਰ ਆ, ਜਿਵੇਂ ਰਿਟਜ ਹੋਊਗੀ, ਸਵਿਫਟ ਹੋਊਗੀ, ਡਿਜ਼ਾਇਰ ਹੋਊਗੀ, ਵੈਂਟੋ ਹੋਊਗੀ, 50,000 ਰੁਪਏ ਦੇ ਕੇ ਤੁਸੀਂ ਕੋਈ ਵੀ ਕਾਰ ਲੈ ਜਾ ਸਕਦੇ ਹੋ ਜੀ।
ਹਾਂਜੀ ਬਾਈ, ਬਾਕੀ ਉਹਨਾਂ ਦੇ ਲੋਨ ਹੋ ਜਾਣਾ ਨਾ।
ਬਾਕੀ ਆਪਾਂ ਲੋਨ ਕਰਵਾ ਦਾਂਗੇ ਜੀ।
ਠੀਕ ਹੈ। ਅੱਛਾ, ਕੰਡੀਸ਼ਨ ਵਗੈਰਾ ਵੀਰੇ ਕਿਵੇਂ?
ਬਿਲਕੁਲ ਨਵੀਆਂ ਹੋਣਗੀਆਂ ਜੀ, ਐਕਸੀਡੈਂਟ ਇੰਜਨ ਗੇਅਰ ਦੀ ਆਪਣੀ ਗਾਰੰਟੀ ਹੋਊਗੀ।
ਠੀਕ ਹੈ। ਹੂੰ ਹੂੰ ਹੂੰ
ਜੇ ਕੋਈ ਕਾਰ ਐਕਸੀਡੈਂਟ ਨਿਕਲਦੀ ਆਪਾਂ ਆਉਣ ਜਾਣ ਦਾ ਖਰਚਾ ਦੇਵਾਂਗੇ ਕਸਟਮਰ ਨੂੰ।
ਲੈ ਵੀ ਬਾਈ ਹਨਾ, ਮਤਲਬ ਵੀ ਬਾਈ ਗੱਲ ਕਹਿਣ ਦੀ ਹੈਗੀ ਵੀ ਸਾਰੀਆਂ ਕਾਰਾਂ ਨਾਨ ਐਕਸੀਡੈਂਟਲ ਆ। ਠੀਕ ਆ, ਅਗਰ ਐਕਸੀਡੈਂਟਲ ਨਿਕਲਦੀ ਹੈ ਹਨਾ, ਵੀ ਦਿੱਤੀ ਰਿਪੋਰਟ ਤੋਂ ਕੋਈ ਗਲਤ ਹੁੰਦੀ ਹੈ ਰਿਪੋਰਟ, ਤਾਂ ਤੁਹਾਡੇ ਆਉਣ ਜਾਣ ਦਾ ਖਰਚਾ ਬਿਲਕੁਲ ਫ੍ਰੀ ਹੈ ਬਾਈ ਹਨਾ। ਖੈਰ ਜਦੋਂ ਬਾਈ ਨੇ ਨਾ ਤੁਹਾਨੂੰ ਕਹਿ ਹੀ ਦਿੱਤਾ ਤਾਂ ਮਤਲਬ ਵੀ ਕੋਈ ਲਾਂਭਾ ਆਉਂਦਾ ਨਹੀਂ ਤੁਹਾਨੂੰ ਬਾਈ ਹਨਾ। ਤੇ ਵੀਰੇ ਜਿਹੜੀਆਂ ਆਪਣੇ ਕਾਰਾਂ ਸਾਰੀਆਂ ਪੰਜਾਬ ਨੰਬਰ ਦੀਆਂ ਨਾ,
ਹਾਂਜੀ ਹਾਂਜੀ, A to Z Punjab number ਦੀਆਂ, ਵਿੱਚ ਇੱਕ ਦੋ ਹੈਗੀਆਂ ਨੇ ਦਿੱਲੀ HR number ਦੀਆਂ, ਪਰ ਕਾਰਾਂ ਬਿਲਕੁਲ ਨਵੀਆਂ ਹੋਣਗੀਆਂ।
ਚਲੋ ਚਲਾ ਲਾਂਗੇ ਬਾਈ ਹਨਾ। ਠੀਕ ਹੈ, ਆਪਾਂ ਪਹਿਲੀ ਵਰਨਾ ਤੋਂ ਸਟਾਰਟ ਕਰਦੀ ਆਪਣੇ ਮਿੱਤਰਾਂ ਦੀ ਪਹਿਲੀ ਪਸੰਦ ਹੁੰਦੀ ਹੈ।
ਹਾਂਜੀ ਹਾਂਜੀ,
ਲਿਫਾਫੇ ਤੁਹਾਨੂੰ ਮਤਲਬ ਦੁਬਾਰਾ ਚੜਾਤੇ ਹੈਨਾ।
ਨਹੀਂ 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 ਜੀ, ਨਹੀਂ ਨਹੀਂ ਨਹੀਂ, 2012 ਮਾਡਲ ਹੈ ਜੀ, ਕਾਪੀ 13 ਦੀ ਹੈ, ਪਹਿਲੇ ਨਾਮ ਦੀ, ਫੁੱਲ ਵੀ ਮੈਂ ਸਟਿੱਪਣੀ ਆਂਜੂ, ਦੋਨੇ ਚਾਬੀਆਂ, 42,000 ਕਿਲੋਮੀਟਰ ਚੱਲੀ ਹੈ।
ਹਾਂ ਠੀਕ ਹੈ, 42,000।
ਹਾਂਜੀ, ਅਲਾਏ ਟਾਇਰ ਲੱਗੇ ਹੋਏ ਨੇ ਜੀ।
ਓਕੇ, ਲੈ ਵੀ
ਹਾਂਜੀ, ਜਮਾ ਨਵੀਂ ਕਾਰ ਹੈ ਜੀ, ਸ਼ੋਰੂਮ ਪੀਸ ਹੈ ਜਮਾ।
ਪਹਿਲੀ ਕਾਰ ਪਹਿਲੀ 42,000 ਕਿਲੋਮੀਟਰ ਚੱਲੀ ਹੋਈ ਵਰਨਾ। ਜੇ ਕਿਸੇ ਨੇ ਬਈ ਕਾਰ ਲੈਣੀ ਹੈ ਇਹ ਲੈ ਲਿਓ।
ਇਹਦਾ ਪ੍ਰਾਈਸ ਕਿੰਨਾ ਵੀਰੇ?
ਇਹਦਾ 4,75,000 ਰੁਪਇਆ ਜੀ, 40,000 ਰੁਪਇਆ ਲੋਨ ਦਿਓ ਤੇ ਕਾਰ ਲੈ ਜਾਓ ਬਸ।
ਠੀਕ ਹੈ, 40,000 ਰੁਪਏ ਦੇ ਕੇ ਵਰਨਾ ਕਾਰ ਲਿਜਾ ਸਕਦੇ ਹੋ, ਠੀਕ ਹੈ। ਤੇ ਅਲਾਏ ਵੀਲ ਵਗੈਰਾ ਕਾਰ 'ਚ ਲੱਗੇ ਹੋਏ ਨੇ, ਚੰਗੀ ਕਾਰ ਆ, ਪੰਜਾਬ ਨੰਬਰ ਦੀ ਬਾਈ, ਹਨਾ।
42,000 ਚੱਲੀ ਦੀ ਗਰੰਟੀ ਹੈ ਜੀ ਆਪਣੀ।
ਠੀਕ ਹੈ ਬਾਈ, ਲੈ ਵੀ ਚਲਾ ਕੇ ਟਰਾਈ ਲੈ ਕੇ ਦੇਖ ਲਓ ਬਾਈ, ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਆਹ ਕਿੰਨੀ ਚੱਲੀ ਹੋਈ ਆ? ਆਪਾਂ ਚੱਲੀ ਦੀ ਗੱਲ ਕਰ ਲਈ।
2000, ਇਹ ਸਿਰਫ ਤੇ ਸਿਰਫ 33,000 ਕਿਲੋਮੀਟਰ ਚੱਲੀ ਹੈ ਜੀ, 14 ਮਾਡਲ ਹੈ, ਸੈਕੰਡ ਓਨਰ ਹੈ, ਬਿਲਕੁਲ ਨਵੀਂ ਕਾਰ, ਅਲਾਏ ਟਾਇਰ ਨਵੇਂ, Stepney unused, bumper to bumper full ਬੀਮਾ, ਦੋਨੇ ਚਾਬੀਆਂ ਨਾਲ ਨੇ ਕਾਰ ਦੀਆਂ, ਚੱਲੀ ਦੀ 101% ਗਰੰਟੀ ਹੈ ਜੀ।
ਠੀਕ ਹੈ। ਓ ਹੋ ਹੋ ਹੋ। ਲੈ ਬਾਈ, ਤੇ ਬਾਈ ਓਕੇ ਦੀ ਰਿਪੋਰਟ ਕਾਰ ਆ ਬਾਈ, ਹਨਾ। ਜੇ ਕਿਸੇ ਬਾਈ ਨੇ ਇਹ ਕਾਰ ਲੈਣੀ ਹੈ ਤਾਂ ਲੈ ਕੇ ਜਾ ਸਕਦੇ ਹੋ। ਇੰਨੀ ਘੱਟ ਚੱਲੀ ਕਾਰ ਮਾਰਕੀਟ ਚੋਂ ਨਹੀਂ ਮਿਲਦੀ ਬਾਈ, ਹਨਾ। ਸਿਰਫ 33,000,
ਸਿਰਫ ਤੇ ਸਿਰਫ 33,000 ਕਿਲੋਮੀਟਰ ਚੱਲੀ ਹੋਈ ਹੈ ਜੀ, ਡੀਜ਼ਲ ਦੀ, ਡੀਜ਼ਲ VDI, ਓਨਰ ਸੈਕੰਡ ਹੈ ਜੀ।
33,000 ਚੱਲੀ ਸਵਿਫਟ ਕਾਰ ਡੀਜ਼ਲ ਦੀ। Owner ਦਾ ਫਸਟ ਹੀ ਹੋਊ ਕੋਈ ਸੈਕਿੰਡ ਓਨਰ ਆ।
ਹਾਂਜੀ ਹਾਂਜੀ ਹਾਂਜੀ।
ਲੈ ਵੀ ਬਾਈ, ਹਨਾ, ਕਾਰ ਸੋਹਣੀ ਆ ਵੀ। ਤੇ ਅਲਾਏ ਵੀ ਨਵੇਂ ਪਾ ਰੱਖੇ ਨੇ ਬਾਈ।
ਅਲਾਏ ਬਿਲਕੁਲ ਨਵੇਂ ਲਵਾਏ ਨੇ ਜੀ ਆਪਾਂ ਪਰਸੋਂ, 18,000 ਰੁਪਏ ਦੇ ਬਿੱਲ ਨਾਲ ਮਿਲੂਗਾ ਜੀ।
ਠੀਕ ਹੈ ਵੀਰੇ, ਠੀਕ ਹੈ। ਅਲਾਏ ਬਹੁਤ ਸੋਹਣੇ ਪਾਏ ਹੋਏ ਨੇ ਬਾਈ, ਹਨਾ।
ਹਾਂਜੀ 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 ਹਾਂਜੀ।
ਤੇ ਇਹ ਕਾਰ, ਇਹਦਾ ਰੇਟ ਸੀਗਾ 4,75,000, ਮਾਡਲ 2014 ਮਾਡਲ ਬਾਈ।
4,75,000 ਰੁਪਏ ਜੀ, 14 ਜੀ।
ਠੀਕ ਹੈ ਵੀਰੇ। ਤੇ ਅਗਲੀ ਆ ਗਈ 0800 ਨੰਬਰ ਹੈ, PB 65 ਦਾ ਬਾਈ। ਇਹ ਵੀਰੇ ਕਿੰਨਾ ਮਾਡਲ ਹੈ ਕਾਰ?
2013 ਮਾਡਲ ਹੈ ਜੀ, 1 ਲੱਖ ਕਿਲੋਮੀਟਰ ਚੱਲੀ ਹੋਈ ਹੈ, ਫਸਟ ਓਨਰ ਹੈ, 4 ਲੱਖ ਰੁਪਏ ਕਾਰ ਦੀ ਡਿਮਾਂਡ ਹੈ, 50,000 ਰੁਪਏ ਦੀ ਇੱਕ ਕਾਰ ਲਿਜਾ ਸਕਦੇ ਹੋ ਜੀ।
ਠੀਕ ਹੈ ਵੀਰੇ, 50,000 ਰੁਪਏ ਦੇ ਕੇ ਵੀ ਕਾਰ ਮਿਲ ਜਾਣੀ ਤੁਹਾਨੂੰ ਬਈ। ਕਾਰ ਦੀ ਕੰਡੀਸ਼ਨ ਗੁਰਪ੍ਰੀਤ ਚੈੱਕ ਕਰਾ ਦੇ, ਇਧਰਲੀ ਸਾਈਡ ਵੀ ਚੈੱਕ ਕਰਾ ਦੇ ਬਈ, ਹਨਾ। ਟਾਇਰ ਵਗੈਰਾ ਸਹੀ ਪਏ ਨੇ ਬਈ ਕਾਰ।
ਬਿਲਕੁਲ ਪੂਰੀ ਘੈਂਟ ਕਾਰ ਹੈ, ਕਾਰ ਦੇ ਵਿੱਚੋਂ ਸਿਰਫ 2 ਪੀਸ ਪੇਂਟ ਹੈ ਜੀ, ਇੱਕ ਫੈਂਡਰ ਤੇ ਇੱਕ ਬਾਰੀ।
ਪੇਂਟ ਸ਼ੇਂਟ ਕਿੰਨੀ ਕੁ ਵੀਰੇ? ਠੀਕ ਹੈ ਬਈ, ਲੈ ਵੀ ਬਈ, ਹਨਾ, ਸਿਰਫ 2 ਪੀਸ ਪੇਂਟ ਨੇ ਕਾਰ ਦੇ, ਬਾਕੀ ਓਰੀਜਨਲ ਆ ਕਾਰ।
ਹਾਂਜੀ।
ਤੇ ਅਗਲੀ PB 13 number ਦੀ ਆ ਗਈ, ਇਹ ਕਿੰਨਾ ਮਾਡਲ ਹੈ?
2014 ਮਾਡਲ ਡਿਜ਼ਾਇਰ ਜੀ, ਸੈਕੰਡ ਓਨਰ ਹੈ, 85,000 ਕਿਲੋਮੀਟਰ ਚੱਲੀ ਹੋਈ ਹੈ, 4,75,000 ਰੁਪਇਆ ਇਹਦਾ ਰੇਟ ਹੈ ਜੀ।
ਹਾਂਜੀ, ਹੂੰ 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 ਠੀਕ ਹੈ ਵੀਰੇ, 4,75,000, ਮੌਕੇ ਤੇ ਮਾਨਤਾਨ ਹੋ ਜਾਊਗਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਅੱਛਾ, ਲੋਨ ਕਿੰਨੇ ਦੇ ਕੇ ਹੋ ਜਾਊਗਾ ਇਹ?
50,000 ਰੁਪਏ ਦੇ ਕੇ ਕੋਈ ਵੀ ਕਾਰ ਲੈ ਜਾਓ, 50,000 ਰੁਪਏ ਦੇ ਕੇ ਤੁਸੀਂ ਲਿਆ ਸਕਦੇ ਹੋ ਜੀ।
ਠੀਕ ਹੈ, ਲਈ 50,000 ਦੇ ਕੇ ਕਾਰ ਲਿਜਾ ਸਕਦੇ ਹੋ ਬਾਈ।
ਹਾਂਜੀ।
ਕੰਡੀਸ਼ਨ ਆਲੇ ਦੁਆਲੇ ਸਾਈਡ ਤੇ ਵਧੀਆ ਪਈ ਹੈ, ਡਿਜ਼ਾਇਰ ਕਾਰ ਆ ਗਈ। ਜੇ ਕੋਈ ਮੇਰਾ ਭਾਈ ਕਹਿੰਦਾ ਵੀ ਹਨਾ ਅੱਗੇ ਸੀਜ਼ਨ ਵਗੈਰਾ ਵੀ ਆ ਰਿਹਾ ਬਾਈ, ਹਨਾ, ਤਾਂ ਤੁਸੀਂ ਜੋ ਮਰਜ਼ੀ ਅਗਲਾ ਕੰਮਕਾਰ ਕਰਨਾ ਕੰਮਕਾਰ ਕਰ ਸਕਦੇ ਹੋ ਕਾਰ ਤੇ, ਠੀਕ ਹੈ। ਤੇ ਅਗਲੀ ਆ ਗਈ ਆਪਣੇ ਲਵੇ ਸਵਿਫਟ ਹੈਗੇ ਨੇ, ਸਵਿਫਟਾਂ ਬਹੁਤ ਨੇ।
ਇਹ ਸਵਿਫਟ, ਹਾਂ, ਇਹ 2015 ਮਾਡਲ ਹੈ ਜੀ, HR number ਹੈ, LDI optional ਹੈ, ਸਿਰਫ 3.5 ਲੱਖ ਰੁਪਏ ਦੀ ਕਾਰ ਹੈ ਜੀ।
ਠੀਕ ਹੈ,
3 ਲੱਖ ਰੁਪਏ ਦੀ, 15 ਮਾਡਲ, NOC ਨਾਲ 3.5 ਲੱਖ ਰੁਪਏ ਦੀ ਤੇ 30,000 ਰੁਪਏ ਨਾਲ ਹੀ ਦੇ ਦਾਂਗੇ ਤਾਂ।
3.5 ਲੱਖ, 15 ਮਾਡਲ। ਠੀਕ ਹੈ, ਠੀਕ ਹੈ। ਲੈ ਵੀ 30,000 ਰੁਪਏ ਦੇ ਕੇ ਕਾਰ ਲਿਜਾ ਸਕਦੇ ਹੋ।
ਹਾਂ, ਸਾਰਾ ਲੋਨ ਹੀ ਕਰਾ ਦਾਂਗੇ।
3.5 ਲੱਖ ਰੁਪਈਆਂ ਦੀ 2015 ਮਾਡਲ ਕਾਰ ਹੈ, ਲੈ ਜਾਓ ਜੇ ਕਿਸੇ ਨੇ ਕਾਰ ਲੈਣੀ ਹੈ। ਇਸ ਰੇਟ 'ਚ ਨਹੀਂ ਕਾਰ ਮਿਲਣੀ, ਸਾਰੇ ਮਾਰਕੀਟ 'ਤੇ ਗੇੜਾ ਦੇ ਆਓ ਚਾਹੇ। ਅੱਗੇ ਆ ਗਈ ਰਿਟਸ ਆ ਗਈ ਲੁਧਿਆਣਾ ਨੰਬਰ ਦੀ, ਇਹ ਵੀਰੇ ਮਾਡਲ?
ਹਾਂਜੀ, ਇਹ 2011 ਮਾਡਲ ਹੈ ਜੀ, ਫਸਟ ਓਨਰ ਹੈ, ਬਿਲਕੁਲ ਨਵੀਂ ਕਾਰ ਹੈ, 65,000 ਕਿਲੋਮੀਟਰ ਚੱਲੀ ਹੈ, 2.5 ਲੱਖ ਰੁਪਏ ਡਿਮਾਂਡ ਹੈ ਜੀ।
ਹਾਂਜੀ, 2.5 ਲੱਖ ਰੁਪਈਆਂ ਦੀ, 11ਵੇਂ ਮਹੀਨੇ ਦੀ ਹੈ।
ਹਾਂਜੀ, 11ਵੇਂ ਮਹੀਨੇ ਦੀ, 2011 ਮਾਡਲ ਜੀ।
ਠੀਕ ਹੈ ਵੀਰੇ, ਲੈ ਵੀ ਬਾਈ, ਹਨਾ, ਇਹਦਾ ਵੀ ਫਾਇਦਾ ਵੀ 11ਵੇਂ ਮਹੀਨੇ ਦੀ ਕਾਰ ਹੈ। ਸੀਟ ਕਵਰ ਵਗੈਰਾ ਸੋਹਣੇ ਪਏ। ਗੁਰਪ੍ਰੀਤ ਅੰਦਰੋਂ ਦਿਖਾ ਦਿਆ, ਖੁੱਲੀ ਪਈ ਹੈ ਕਾਰ ਬਾਈ। ਸੀਟ ਕਵਰ ਚੈੱਕ ਕਰੋ ਤੁਸੀਂ ਕਾਰ ਦੇ, ਬਹੁਤ ਸੋਹਣੇ ਸੀਟ ਕਵਰ ਪਾਏ ਹੋਏ ਨੇ। ਤੁਹਾਨੂੰ ਕੁਝ ਕਰਾਉਣਾ ਤਾਂ ਨਹੀਂ ਲਿਆ ਕੇ ਵੀਰੇ ਕਾਰ ਨੂੰ?
ਨਾ, ਕੁਝ ਵੀ ਨਹੀਂ ਕਰਾਉਣਾ ਜੀ, ਸਰਵਿਸ ਵਗੈਰਾ ਸਭ ਕੁਝ ਹੋਈ ਵੀ ਹੈ।
ਠੀਕ ਹੈ ਵੀਰੇ, ਲਓ ਜੀ ਬਾਈ, ਲੈ ਜਾਓ ਹਾਂ ਜੇ ਕਿਸੇ ਨੇ ਕਾਰ ਲੈ ਕੇ ਜਾਣੀ ਹੈ।
ਹਾਂਜੀ।
ਅਗਲੀ ਇੱਕ ਵਰਨਾ ਅਗੇਨ ਆ ਗਈ ਆਪਣੇ ਲਵੇ ਬਾਈ ਹਨਾ, ਇਹ ਚੈੱਕ ਕਰੋ ਕਾਰ।
ਵਰਨਾ 2011 ਮਾਡਲ ਹੈ ਜੀ ਤੇ ਥਰਡ ਓਨਰ ਦੀ ਕਾਰ ਹੈ ਤੇ 3 ਲੱਖ ਰੁਪਏ ਦੀ ਦੇ ਦਾਂਗੇ ਸਿਰਫ, ਸਿੰਗਲ ਏਅਰ ਬੈਗ।
ਹਾਂਜੀ, ਤਿੰਨ ਪੰਜਾਬ ਨੰਬਰ ਦੀ ਬਾਈ ਹਨਾ, 7775 ਨੰਬਰ ਹੈ ਕਾਰ ਦਾ।
ਹਾਂਜੀ।
ਮਾਨਤਾਨ ਮੌਕੇ ਤੇ ਹੋ ਜੂ ਬਾਈ ਹਨਾ, ਜਿੰਨਾ ਮਰਜ਼ੀ ਰੇਟ ਚ ਢਾਲੇ ਬਾਈ, ਬਹੁਤ ਰੇਟ ਘਟਾਉਂਦਾ ਬਾਈ ਹਨਾ ਅੱਗੇ। ਆਹ ਵੀਰੇ
ਇਹ 2011 ਮਾਡਲ K10 ਹੈ ਜੀ, ਆਲਟੋ ਦੇ ਰੇਟ ਦੇ ਵਿੱਚ ਸਿਰਫ 1,75,000 ਰੁਪਏ ਦੀ।
1,75,000 ਦੇ।
ਸੈਕੰਡ ਓਨਰ ਹੈ ਜੀ, K10 LXI ਹੈ ਜੀ, ਟਾਇਰ ਜਮਾ ਨਵੇਂ ਨੇ, 1,75,000 ਰੁਪਏ ਦੀ।
ਹੂੰ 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 ਠੀਕ ਹੈ। ਲੈ ਵੀ 1,75,000 ਰੁਪਈਏ ਦੇ ਵਿੱਚ ਬਈ ਅਲਟੋ K10 ਤੁਹਾਡੀ ਇਹ ਲਿਜਾ ਸਕਦੇ ਹੋ ਤੁਸੀਂ ਪੰਜਾਬ ਨੰਬਰ ਦੀ ਬਈ ਹਨਾ। ਤੇ ਅਗਲੀ ਆ ਗਈ ਅਲਟੋ ਵੀਰੇ ਮਾਡਲ।
ਹਾਂਜੀ ਹਾਂਜੀ। 2010 ਮਾਡਲ ਜੀ, LXI ਹੈ ਜੀ, ਸੈਕੰਡ ਓਨਰ ਹੈ ਤੇ 1,35,000 ਰੁਪਏ ਦੀ।
ਹਾਂਜੀ, ਹੂੰ ਹੂੰ 1,35,000 ਰੁਪਈਏ ਦੇ। ਲੈ ਵੀ ਨੰਬਰ ਸਾਰੇ ਪੰਜਾਬ ਨੇ, ਜਿਹੜੇ ਤੁਸੀਂ ਕਹਿਣਾ ਨਾ ਬਈ ਯਾਰ ਸਾਨੂੰ Punjab number ਮਿਲ ਜਾਣ ਹਨਾ, ਤਾਂ ਆਹ ਨੰਬਰ ਹੈਗੇ।
A to Z। ਹਾਂਜੀ ਹਾਂਜੀ।
ਇੱਕ ਗੱਲ ਹੋਰ, ਸਾਰੇ ਅਲੱਗ-ਅਲੱਗ ਸ਼ਹਿਰਾਂ ਦੇ ਨੰਬਰ ਨੇ, ਕੋਈ ਇੱਕ ਸ਼ਹਿਰ ਦੇ ਨੰਬਰ ਨਹੀਂ ਹੈਗੇ ਆਪਣੇ ਲਵੇ।
ਹਾਂ, ਸਾਰੇ ਲੱਗ ਲੱਗ।
ਜਿਵੇਂ ਆਹ ਮਾਨਸਾ ਦਾ ਨੰਬਰ ਹੈ, ਉਹ ਪਟਿਆਲੇ ਦਾ ਨੰਬਰ ਹੈ, ਉਹ ਉਧਰ ਸੰਗਰੂਰ ਦਾ ਨੰਬਰ ਹੈ ਬਾਈ ਹਨਾ, ਉਧਰ ਲੁਧਿਆਣੇ ਦਾ, ਬਰਨਾਲੇ ਦਾ ਹਨਾ।
ਉਹ ਸੰਗਰੂਰ ਦਾ ਗਿਆ ਜੀ, ਅੱਗੇ ਲੁਧਿਆਣੇ ਦਾ ਗਿਆ ਜੀ। ਹਾਂਜੀ। ਇੱਧਰ 65 ਆ ਗਿਆ ਜੀ PB। ਹਾਂਜੀ।
ਲੈ ਵੀ ਸਾਰੇ ਵੀ ਐਨ ਮਤਲਬ ਵੀ ਜਿੱਥੋਂ ਮਰਜ਼ੀ ਆ ਸਕਦੇ ਹੋ ਤੁਸੀਂ ਜਦੋਂ ਆਉਣਾ। ਇਹ ਕਿਹੜਾ ਨਾ ਵੀਰੇ?
ਤੇ ਇਹ K10 2018 model, ਇਹ 10,000 ਰੁਪਏ ਵਾਲੀ ਕਾਰ ਆ ਗਈ।
10,000 ਰੁਪਈਆਂ ਦੀ ਕਾਰ।
10,000 ਰੁਪਏ ਦੇ ਕੇ ਚੱਕ ਦੋ ਫੱਟੇ, ਲੈ ਜਾਓ ਬਸ।
ਠੀਕ ਹੈ, ਲੈ ਵੀ
ਇੱਕ ਆਹ ਖੜੀ ਹੈ, ਇੱਕ ਉਹ ਮਗਰ ਖੜੀ ਹੈ, 10-10,000 ਰੁਪਏ ਦੇ ਕੇ ਦੋਨੇ ਤੁਸੀਂ ਲਿਜਾ ਸਕਦੇ ਹੋ ਬਸ।
ਆਪਾਂ ਨੇ ਇੰਨੀ ਦਾ ਸਾਈ ਦੇ ਜਾਂਦੇ ਆ ਬਈ ਆਪਾਂ ਹਨਾ।
ਹਾਂਜੀ ਹਾਂਜੀ ਹਾਂਜੀ।
10,000 ਰੁਪਏ ਡਾਊਨ ਪੇਮੈਂਟ ਦੇ ਕੇ ਤੁਸੀਂ ਆਹ ਵਾਲੀ ਕਾਰ ਲੈ ਜਾਓ ਬਾਈ ਮਿੱਤਰੋ, ਬਾਕੀ ਸਾਰਾ ਲੋਨ ਹੋ ਜੂ। ਤੁਹਾਡਾ ਸਿਬਲ ਸਹੀ ਹੋਣਾ ਚਾਹੀਦਾ ਬਸ, ਠੀਕ ਹੈ।
ਹਾਂ, ਬਸ ਸਿਬਲ ਸਹੀ ਹੋਵੇ, 10,000 ਰੁਪਏ ਦੇ ਕੇ ਆਪਾਂ ਕਾਰ ਦੇ ਦਾਂਗੇ।
ਹਾਂ, 5 ਮਹੀਨੇ ਦੀ ਕਾਰ ਹੈ, 18 ਦੀ, ਓਨਰ ਫਸਟ ਹੀ ਹੈ।
ਹਾਂਜੀ ਹਾਂਜੀ ਹਾਂਜੀ। ਓਨਰ ਫਸਟ ਜੀ।
ਠੀਕ ਹੈ, ਅੰਦਰੋਂ ਦਿਖਾ ਦੇ ਗੁਰਪ੍ਰੀਤ, ਨਵੀਂ ਕਾਰ ਆ ਬਿਲਕੁਲ ਹਨਾ, ਪਰ ਖੈਰ ਇਹਨੂੰ ਦਿਖਾਉਣ ਦਾ ਬਣਦਾ ਵੀ ਹੈ ਨਹੀਂਗਾ ਕਿਉਂਕਿ ਨਵੀਂ ਕਾਰ ਆ ਬਾਈ। ਦੇਖੋ ਬਈ ਅੰਦਰੋਂ ਚੈੱਕ ਕਰੋ, ਕਾਰ ਹੈ ਨਾ ਸੋਹਣੀ ਬਈ। ਆਹ ਪਈ ਆ ਬਈ ਪਿਉਂਦੀ ਵੇਰ ਵਰਗੀ ਕਾਰ ਹੈ। ਜੇ ਕਿਸੇ ਨੇ ਕਾਰ ਲੈਣੀ ਆ ਬਈ, ਇਹ ਕਾਰ ਖਰੀਦ ਸਕਦੇ ਹੋ ਤੁਸੀਂ, ਬਹੁਤ ਸੋਹਣੀ ਕਾਰ ਆ ਬਈ। ਤੇ ਬਾਕੀ ਬਈ ਇਹਦਾ ਰੇਟ ਸੀਗਾ ਕਾਰ ਦਾ ਟੋਟਲ ਕਿੰਨਾ?
ਇਹਦਾ 3,65,000 ਰੁਪਏ ਜੀ, 18 ਮਾਡਲ K10 VXI ਹੈ।
3,65,000। ਠੀਕ ਹੈ, ਲੈ ਵੀ 2018 ਮਾਡਲ ਬਈ ਕਾਰ ਹਨਾ, ਕਾਰ ਬਹੁਤ ਸੋਹਣੀ ਹੈ ਬਈ। ਤੇ ਆਹ ਆ ਗਈ ਉਸ ਤੋਂ ਬਾਅਦ ਆਪਣੇ ਲਈ ਵੈਂਟੋ।
ਵੈਂਟੋ 2014 ਮਾਡਲ ਹੈ ਜੀ, ਅਲਾਈ ਟਾਇਰ ਬਿਲਕੁਲ ਨਵੇਂ ਨੇ, ਸੈਕੰਡ ਓਨਰ ਹੈ, DL number ਹੈ, NOC Mansa ਦੀ ਹੈ।
ਹਾਂਜੀ, ਠੀਕ ਹੈ ਵੀਰੇ,
3.25 ਲੱਖ ਰੁਪਏ ਦੀ ਡਿਮਾਂਡ ਹੈ ਜੀ, ਬਾਕੀ ਆਪਾਂ ਮਾਨਤਾਨ ਕਰ ਦਾਂਗੇ ਬਾਈ ਕੋਲ।
3.25 ਲੱਖ ਰੁਪਈਆਂ ਦੇ ਵਿੱਚ 14 ਮਾਡਲ, 12 ਮਾਡਲ 3.25 ਲੱਖ ਰੁਪਈਆਂ ਦੀ ਕਾਰ ਮਿਲਦੀ ਆ।
12 ਜੀ, 12। ਹਾਂਜੀ ਹਾਂਜੀ।
ਸ਼ੇਪ ਤੁਹਾਡੀ ਨਵੀਂ ਆ ਬਈ ਹਨਾ, NOC ਤੁਹਾਨੂੰ ਮਿਲ ਜੂਗੀ, ਅਲਾਏ ਬਿਲਕੁਲ ਨਵੇਂ, ਟਾਇਰਾਂ ਦੀ ਕੰਡੀਸ਼ਨ ਬਹੁਤ ਸੋਹਣੀ ਪਈ ਆ।
alloy tyre ਬਿਲਕੁਲ ਨਵੇਂ ਨੇ ਜੀ। ਇੰਟੀਰੀਅਰ ਦੀ ਚੈੱਕ ਕਰਾ ਦਿਓ ਬਾਈਆਂ ਨੂੰ, ਬਿਲਕੁਲ ਬੰਬ ਕਾਰ ਹੈ ਜੀ।
ਆ ਟੱਚ ਪਲੇਅਰ ਕਾਰ 'ਚ ਲੱਗਿਆ ਹੈ ਬਈ। ਇੱਕ ਗੱਲ ਹੈ ਵੀ ਇਹ ਕਾਰ ਨਾ ਬਿਲਡ ਕੁਆਲਿਟੀ ਪੱਖੋਂ ਸਿਰਾ ਕਾਰ ਹੈ ਬਈ ਹਨਾ, ਚਾਹੇ ਜੋ ਮਰਜ਼ੀ ਬੰਦਾ ਕਹਿ ਲੇ ਬਈ ਹਨਾ, ਚਲਾਉਣੀਆਂ ਔਖੀਆਂ ਨੇ, ਖਰਚੇ ਬਹੁਤ ਨੇ, ਪਰ ਖਰਚਾ ਹਨਾ, ਖਰਚਾ ਤਾਂ ਬੰਦੇ ਦਾ ਹੀ ਬਹੁਤ ਹੁੰਦਾ ਬਈ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਜਦੋਂ ਲੱਗ ਬਚ ਜਾਂਦੀ ਹੈ।
ਬਿਲਕੁਲ ਜੀ, ਬਿਲਕੁਲ।
ਪਰ ਐ ਵੀ ਇਹ ਕਾਰ ਆਪਦੇ ਤੇ ਇੰਪੈਕਟ ਲੈ ਲੈਂਦੀ ਆ ਸਾਰਾ ਬਈ ਹਨਾ, ਇੰਨੀ ਬਿਲਡ ਕੁਆਲਿਟੀ ਦੀ ਕਾਰ ਹੈ, ਬੰਦਾ ਬਚਾ ਜਾਂਦੀਆਂ ਨੇ ਇਹੋ ਜਿਹੇ ਕਾਰਾਂ ਬਈ ਇਹ। ਤੇ ਅਗਲੀ ਕਾਰ ਤੁਹਾਨੂੰ ਆਪਾਂ ਦਿੰਦੇ ਆਂਗੇ ਆਲਟੋ 800।
2014 ਮਾਡਲ, 42,000 ਕਿਲੋਮੀਟਰ ਚੱਲੀ, ਟਾਇਰ ਨਾਲ ਦੇ ਜੀ, ਫਸਟ ਓਨਰ ਹੈ ਤੇ ਇਹ ਵੀ 10,000 ਰੁਪਏ ਦੀ ਹੈ ਸਰ।
ਹਾਂਜੀ, ਹਾਂਜੀ, ਓਕੇ। ਲੈ ਵੀ ਇਹ ਵੀ 10,000 ਰੁਪਏ ਦੇ ਕੇ ਕਾਰ ਲੈ ਕੇ ਜਾ ਸਕਦੇ ਹੋ ਬਈ ਤੁਸੀਂ। ਟਾਇਰ ਟੱਪਾ ਬਿਲਕੁਲ ਨਵਾਂ ਪਿਆ ਕਾਰ ਦਾ, ਕੰਡੀਸ਼ਨ ਵਧੀਆ ਪਈ ਆ। ਲਿਫਾਫੇ ਹਾਲ ਤੱਕ ਆ ਚੜੇ ਪਏ ਨੇ। ਲਿਫਾਫੇ ਚੜੇ ਦਾ ਮਤਲਬ ਇਹ ਨਹੀਂ ਹੈਗਾ ਵੀ ਹਨਾ ਵੀ ਯਾਰ ਵੀ ਬਾਈ ਵਰਤੇ ਨੇ, ਇਹ ਦੁਬਾਰੋਂ ਇਸ ਕਰਕੇ ਚਾੜੇ ਜਾਂਦੇ ਨੇ ਵੀ ਯਾਰ ਬਿਲਕੁਲ ਨਵੀਂ ਕਾਰ ਹੈ, ਆਹੀ ਇੱਕ ਕਾਰਨ ਹੁੰਦਾ ਬਈ ਹਨਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਕਾਰ ਦੀ ਕੰਡੀਸ਼ਨ ਚੈੱਕ ਕਰੋ, ਕਾਰ ਦੀ ਕੰਡੀਸ਼ਨ ਬਹੁਤ ਸੋਹਣੀ ਪਈ ਹੈ, ਲੈ ਜਾਓ ਜੇ ਕਿਸੇ ਨੇ ਕਾਰ ਲੈਣੀ। ਰੇਟ ਸੀ ਐਕਚੁਅਲੀ ਕਿੰਨਾ ਦਾ?
ਇਹਦਾ 2.5 ਲੱਖ ਰੁਪਏ ਡਿਮਾਂਡ ਹੈ ਜੀ, ਬਾਕੀ ਮੌਕੇ ਤੇ ਜੀ।
2.5 ਲੱਖ ਰੁਪਇਆ। ਲੈ ਵੀ ਠੀਕ ਹੈ।
ਹਾਂਜੀ।
ਲਾਸਟ ਕਾਰ ਹੁਣ ਆਪਾਂ ਇੱਕ ਸਕਾਰਪੀਓ ਕਾਰ ਦਿੰਦੇ ਆ ਬਈ ਤੁਹਾਨੂੰ, ਇਹ ਵੀ ਤੋਹਫਾ ਪੀਸ ਹੀ ਆ।
ਸਕਾਰਪੀਓ
ਰੇਟ ਤੁਸੀਂ ਦੇਖਿਓ ਕਾਰ ਦਾ, ਕਿੰਨਾ ਮਾਡਲ ਹੈ ਬਈ ਕਾਰ ਇਹ?
2014 ਮਾਡਲ ਹੈ ਜੀ, ਐਸ ਹੈ, ਅਲਾਏ ਟਾਇਰ ਥਾਰ ਵਾਲੇ ਬਿਲਕੁਲ ਨਵੇਂ ਲੱਗੇ ਆ, 57,000 ਚੱਲੀ ਦੀ ਗਾਰੰਟੀ ਹੈ।
57,000 ਸਿਰਫ,
ਹਾਂਜੀ ਹਾਂਜੀ ਹਾਂਜੀ, ਦਿੱਲੀ ਨੰਬਰ ਹੈ ਤੇ ਨੰਬਰ ਲਾ ਕੇ 8.5 ਲੱਖ ਰੁਪਏ ਦੀ ਕਾਰ ਦੇ ਦਾਂਗੇ ਜੀ।
8.5 ਲੱਖ ਦੀ, ਮਾਡਲ 2014।
14 ਜੀ।
ਲੈ ਗੁਰਪ੍ਰੀਤ ਅੰਦਰੋਂ ਦਿਖਾ ਦੇ ਕਾਰ ਬਈ ਹਨਾ, ਕਾਰ ਬਹੁਤ ਸੋਹਣੀ ਹੈ ਬਈ, ਲੈ ਜਾਓ ਜੇ ਕਿਸੇ ਨੇ ਇਹ ਕਾਰ ਲੈਣੀ ਆ। ਇਸ ਰੇਟ 'ਚ ਕਾਰ ਵੀ ਨਹੀਂ ਮਿਲਦੀ। ਪੰਜਾਬ ਨੰਬਰ S8 ਬਈ ਹਨਾ।
ਹਾਂਜੀ,
ਕਾਰ ਦੀ ਕੰਡੀਸ਼ਨ ਬਹੁਤ ਸੋਹਣੀ ਪਈ ਆ ਬਈ, ਤੇ ਆਲੇ ਦੁਆਲੇ ਚੈੱਕ ਕਰ ਲਈ ਤੁਹਾਨੇ, ਕਾਰ ਅੰਦਰੋਂ ਚੈੱਕ ਕਰ ਲਈ ਬਈ ਹਨਾ। ਲੈ ਜਾਓ ਜੇ ਕਿਸੇ ਨੇ ਕਾਰ ਲੈ ਕੇ ਆਣੀ ਆ। ਆਨਲਾਈਨ ਟੋਕਨ ਪਾ ਸਕਦਾ ਬੰਦਾ ਬਈ?
ਪਾ ਸਕਦੇ ਹੋ ਜੀ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ। ਲੈ ਵੀ ਹਨਾ ਵੀ ਆਨਲਾਈਨ ਟੋਕਨ ਪਾਉਣਾ, ਟੋਕਨ ਪਾ ਕੇ ਬੁੱਕ ਕਰ ਸਕਦੇ ਹੋ ਬਈ। ਡਿਟੇਲ 'ਚ ਫਰਕ ਨਿਕਲੂਗਾ ਬਾਈ ਹਨਾ, ਠੀਕ ਆ ਬਈ, ਤਾਂ ਤੁਹਾਡਾ ਟੋਕਨ ਵੀ ਵਾਪਸ ਆ।
1.5 ਲੱਖ ਰੁਪਏ ਦੇ ਕੇ ਆਪਾਂ ਕਾਰ ਦੇ ਦਾਂਗੇ, ਬਾਕੀ ਲੋਨ ਕਰਾ ਦਾਂਗੇ।
ਠੀਕ ਆ ਵੀਰੇ, ਇਹ ਤੇ 1.5 ਲੱਖ ਰੁਪਏ ਦੇ ਕੇ।
ਹਾਂਜੀ ਹਾਂਜੀ ਹਾਂਜੀ।
ਲੈ ਬਈ ਇਹ ਵੀ ਚੀਜ਼ ਦਾ ਬਈ ਬੜਾ ਵੱਡਾ ਫਾਇਦਾ, ਸਿਰਫ 1.5 ਲੱਖ ਰੁਪਏ ਦੇ ਕੇ ਬਾਕੀ ਲੋਨ ਕਰਾ ਸਕਦੇ ਹੋ। ਨੰਬਰ ਮੈਂ ਸਕਰੀਨ ਤੇ ਪਾਤਾ, ਵਿਜ਼ਿਟ ਕਰ ਲਿਓ ਬਈ ਨਾ। ਸਾਰੀਆਂ ਕਾਰਾਂ ਤੁਹਾਨੂੰ ਅੱਜ ਆਪਾਂ ਦਿਖਾਤੀਆਂ ਤੇ ਆਉਣਾ ਤੁਹਾਨੂੰ ਚੀਮੇ। ਲੋਕੇਸ਼ਨ ਕਿੱਥੇ ਪੈਂਦੀ ਹੈ ਬਈ ਆਪਣੀ?
Cheema Mandi, Sharma Motors, near Sunam, near Jagjit factory ਜੀ।
ਹਾਂਜੀ, ਲੈ ਬਈ ਹਨਾ, ਆ ਜਾਓ ਫਿਰ ਜੇ ਕਿਸੇ ਨੇ ਕਾਰ ਲੈਣੀ ਆ ਵੀ, ਨੰਬਰ ਮੈਂ ਸਕਰੀਨ ਤੇ ਪਾਤੇ। ਚੰਗੀਆਂ ਕਾਰਾਂ ਲੈਣ ਵਾਸਤੇ ਆਪਣਾ ਪੇਜ ਫੋਲੋ ਕਰ ਲਿਓ। ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।